ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੇਮਕੁੰਟ ਸਾਹਿਬ ਸਰੋਵਰ 'ਚ ਕੇਸ ਖੋਲ੍ਹ ਕੇ ਨਹਾਉਣ ਤੇ ਨਿਹੰਗਾਂ ਨੇ ਕੀਤਾ ਗੰਡਾਸੇ ਨਾਲ ਹਮਲਾ, ਪੁਲਿਸ ਨੇ ਚਾਰ ਨਿਹੰਗਾਂ ਨੂੰ ਕੀਤਾ ਗ੍ਰਿਫਤਾਰ। ਹੇਮਕੁੰਟ ਸਾਹਿਬ 'ਚ ਦਰਸ਼ਨ ਕਰਨ ਆਏ ਪੰਜਾਬ ਦੇ ਬਾਰਾਂ ਮੈਂਬਰੀ ਨਿਹੰਗਾਂ ਦੀ ਜਥੇ ਦੀ ਜਥੇ ਦੇ ਕੇਸ ਖੋਲ੍ਹ ਕੇ ਹੇਮਕੁੰਟ ਸਾਹਿਬ ਸਰੋਵਰ 'ਚ ਨਹਾ ਰਹੇ ਇੱਕ ਸ਼ਰਧਾਲੂ ਤੇ ਗੰਡਾਸੇ ਨਾਲ ਹਮਲਾ ਕਰ ਦਿੱਤਾ ਹੈ, ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਇਸ ਦੌਰਾਨ ਨਿਸ਼ਾਨ ਸਾਹਿਬ ਦੇ ਨੇੜੇ ਇੱਕ ਖੜ੍ਹੇ ਵਿਅਕਤੀ ਤੇ ਵੀ ਤਲਵਾਰ ਨਾਲ ਹਮਲਾ ਕਰਕੇ ਉਸ ਨੂੰ ਵੀ ਜ਼ਖਮੀ ਕਰ ਦਿੱਤਾ ਹੈ। ਨਿਹੰਗਾਂ ਨੇ ਦੋ ਘੰਟਿਆਂ ਤੱਕ ਹੇਮਕੁੰਟ ਸਾਹਿਬ ਤੇ ਹੰਗਾਮਾ ਕੀਤਾ ਹੈ। ਪੁਲਿਸ ਨੇ ਤੇ ਪਹੁੰਚਣ ਤੋਂ ਪਹਿਲਾਂ ਹੀ ਉਹ ਭੱਜ ਗਏ ਹਨ। ਪੁਲਿਸ ਨੇ ਹੇਮਕੁੰਟ ਸਾਹਿਬ ਦੇ ਬੇਸ ਕੈਂਪ ਕਾਕਰਿਆਂ ਵਿੱਚੋਂ ਨਾਕਾਬੰਦੀ ਕਰਕੇ ਚਾਰ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹੇਮਕੁੰਟ ਸਾਹਿਬ ਦੇ ਪੁੱਜੇ ਸ਼ਰਧਾਲੂ ਬੁੱਧਵਾਰ ਨੂੰ ਸਰੋਵਰ 'ਚ ਨਹਾ ਰਹੇ ਸਨ। ਇਸ ਦੌਰਾਨ ਉੱਥੇ ਪੁੱਜੇ ਨਿਹੰਗਾਂ ਨੇ ਉਹ ਜਿੱਥੇ ਜਥੇ ਨੇ ਇੱਕ ਸ਼ਰਧਾਲੂ ਨੂੰ ਸਰੋਵਰ ਤੋਂ ਬਾਹਰ ਬੁਲਾਇਆ ਤੇ ਕੇਸ ਖੋਲ੍ਹ ਕੇ ਨਹਾਉਣ ਤੇ ਉਸ ਨੂੰ ਕੁੱਟ ਕੁੱਟਣਾ ਸ਼ੁਰੂ ਕਰ ਦਿੱਤਾ ਹੈ। ਜਦੋਂ ਵਿਵਾਦ ਵਧਿਆ ਤਾਂ ਨਿਹੰਗਾਂ ਨੇ ਗੰਡਾਸੇ ਨਾਲ ਉਸ ਤੇ ਹਮਲਾ ਕੀਤਾ ਹੈ। ਇਸ ਨਾਲ ਉੱਥੇ ਹਫੜਾ ਦਫੜੀ ਮਚ ਗਈ ਹੈ। ਨਿਹੰਗਾਂ ਨੇ ਗੰਡਾਸੇ ਨਾਲ ਸ਼ਰਧਾਲੂਆਂ ਨੂੰ ਮੱਥੇ ਤੇ ਹੱਥ ਤੇ ਵਾਰ ਕੀਤਾ ਹੈ, ਜਿਸ ਨਾਲ ਉਹ ਲਹੂ ਲੁਹਾਨ ਹੋ ਗਿਆ ਹੈ। ਇਸ ਦੌਰਾਨ ਨਿਸ਼ਾਨ ਸਾਹਿਬ ਦੇ ਨੇੜੇ ਜੁੱਤੀ ਪਾ ਕੇ ਆਉਣ ਵਾਲੇ ਇੱਕ ਸ਼ਰਧਾਲੂ ਤੇ ਨਿਹੰਗ ਸਿੰਘਾਂ ਦਾ ਜਥਾ ਟੁੱਟ ਪਿਆ ਹੈ। ਨਿਹੰਗਾਂ ਨੇ ਬਜ਼ੁਰਗ ਸ਼ਰਧਾਲੂ ਨਾਲ ਹੱਥੋਂ-ਪਾਈ ਕੀਤੀ ਹੈ। ਜਦੋਂ ਇੱਕ ਸ਼ਰਧਾਲੂ ਇੱਕ ਸ਼ਰਧਾਲੂ ਨੇ ਇਸ ਦਾ ਵਿਰੋਧ ਕੀਤਾ ਤਾਂ ਨਿਹੰਗਾਂ ਨੇ ਉਸ ਤੇ ਵੀ ਤਲਵਾਰ ਅਤੇ ਗੰਡਾਸੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਨਾਲ ਸ਼ਰਧਾਲੂ ਜ਼ਖਮੀ ਹੋ ਗਿਆ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਨਿਹੰਗਾਂ ਨੇ ਨਿਹੰਗਾਂ ਤੇ ਤਲਵਾਰ ਅਤੇ ਗੰਡਾਸੇ ਲਹਿਰਾਉਣ ਕਾਰਨ ਉਹਨਾਂ ਦੀ ਇੱਕ ਨਾ ਸੁਣ ਚੱਲੀ। ਨਿਹੰਗਾਂ ਨੇ ਤੇ ਨਿਹੰਗਾਂ ਨੇ ਦੇ ਲਗਭਗ ਦੋ ਘੰਟੇ ਤੱਕ ਉੱਥੇ ਹੰਗਾਮਾ ਕੀਤਾ ਹੈ ਅਤੇ ਸ਼ਰਧਾਲੂਆਂ ਨੂੰ ਨਿਯਮਾਂ ਦਾ ਪਾਠ ਪੜ੍ਹਾਉਂਦੇ ਹੋਏ ਹਟਾਉਂਦੇ ਰਹੇ। ਇਸ ਤੇ ਪੁਲਿਸ ਨੇ ਹੇਮਕੁੰਟ ਸਾਹਿਬ ਦੇ ਬੇਸ ਕੈਂਪ ਕਾਕਰਿਆਂ ਤੋਂ ਪਹਿਲਾਂ ਨਾਕਾਬੰਦੀ ਕਰ ਦਿੱਤੀ ਹੈ। ਇਸ ਦੌਰਾਨ ਇੱਥੇ ਆਏ ਚਾਰ ਚਾਰ ਨਿਹੰਗਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੂਜੇ ਪਾਸੇ ਜ਼ਖਮੀ ਸ਼ਰਧਾਲੂ ਬਲਵ ਪੰਜਾਬ ਦੇ ਬਲਵੰਤ ਸਿੰਘ ਨੂੰ ਇਲਾਜ ਤੋਂ ਬਾਅਦ ਗੋਬਿੰਦ ਘਾਟ ਲਿਆਂਦਾ ਗਿਆ ਹੈ। ਬਲਵੰਤ ਸਿੰਘ ਨੇ ਇੱਕ ਹੋਰ ਜ਼ਖਮੀ ਸ਼ਰਧਾਲੂ ਦੇ ਪੁਲਿਸ ਨੂੰ ਹਮਲੇ ਬਾਰੇ ਸ਼ਿਕਾਇਤ ਕੀਤੀ ਹੈ। ਪੁਲਿਸ ਅਧਿਕਾਰੀ ਸਰਵੇਖ ਪਨਵਾਰ ਨੇ ਦੱਸਿਆ ਹੈ ਕਿ ਹੇਮਕੁੰਟ ਸਾਹਿਬ 'ਚ ਹੋਈ ਕੁੱਟਮਾਰ ਦੀ ਘਟਨਾ ਸੰਬੰਧੀ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਕਰ ਲਿਆ ਗਿਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।